ਕੀ ਤੁਸੀਂ ਕਦੇ ਸੋਚਿਆ ਕਿ ਕੁਝ ਲੋਕ ਹਰ ਕਦਮ ਤੇ ਸਫਲਤਾ ਦੀਆਂ ਉਚਾਈਆਂ ਛੂੰਹਦੇ ਹਨ, ਪਰ ਕੁਝ ਸਾਰੀ ਉਮਰ ਸੰਘਰਸ਼ ਦੀ ਭੱਠੀ ਵਿੱਚ ਸੜਦੇ ਰਹਿੰਦੇ ਹਨ? ਕੀ ਇਹ ਸਿਰਫ ਕਿਸਮਤ ਦੀ ਖੇਡ ਹੈ ਜਾਂ ਕੋਈ ਅਜਿਹਾ ਰਾਜ਼ ਜਿਹੜਾ ਸਾਡੀ ਸਮਝ ਤੋਂ ਬਾਹਰ ਹੈ? ਜ਼ਿੰਦਗੀ ਦੇ ਰਾਹਾਂ ਤੇ ਅਸੀਂ ਅਕਸਰ ਭਟਕ ਜਾਂਦੇ ਹਾਂ, ਪਰ ਸੱਚੀ ਮੰਜ਼ਿਲ ਤੱਕ ਉਹੀ ਪਹੁੰਚਦੇ ਹਨ ਜਿਹੜੇ ਸਹੀ ਦਿਸ਼ਾ ਨੂੰ ਗਲੇ ਲਾਉਂਦੇ ਹਨ। ਅੱਜ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ ਅਮੀਰੀ ਦੇ ਉਹ 5 ਨਿਯਮ ਜੋ ਗਰੀਬੀ ਦੀਆਂ ਬੇੜੀਆਂ ਤੋੜ ਕੇ ਤੁਹਾਨੂੰ ਅਮੀਰੀ ਦੀਆਂ ਬੁਲੰਦੀਆਂ ਤੇ ਲੈ ਜਾ ਸਕਦੇ ਹਨ। ਇਹ ਨਿਯਮ ਸਿਰਫ ਸ਼ਬਦ ਨਹੀਂ, ਸਗੋਂ ਤੁਹਾਡੀ ਸੋਚ ਅਤੇ ਤਕਦੀਰ ਨੂੰ ਬਦਲਣ ਦੀ ਤਾਕਤ ਰੱਖਦੇ ਹਨ। ਇਹ ਕੋਈ ਸਧਾਰਨ ਗੱਲਬਾਤ ਨਹੀਂ, ਸਗੋਂ ਤੁਹਾਡੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਹੋ ਸਕਦੀ ਹੈ। ਅਸੀਂ ਅੱਜ ਗੱਲ ਕਰਾਂਗੇ ਕਿ ਅਮੀਰ ਲੋਕ ਹੋਰ ਅਮੀਰ ਕਿਉਂ ਬਣਦੇ ਜਾਂਦੇ ਹਨ ਅਤੇ ਗਰੀਬ ਲੋਕ ਗਰੀਬੀ ਦੀ ਡੂੰਘੀ ਖਾਈ ਵਿੱਚ ਕਿਉਂ ਡੁੱਬਦੇ ਜਾਂਦੇ ਹਨ। ਦੁਨੀਆ ਦਾ ਜ਼ਿਆਦਾਤਰ ਪੈਸਾ ਸਿਰਫ ਮੁੱਠੀ ਭਰ ਲੋਕਾਂ ਦੀਆਂ ਜੇਬਾਂ ਵਿੱਚ ਕਿਉਂ ਸਮਾਇਆ ਹੋਇਆ ਹੈ? ਅਸੀਂ ਸੋਚਦੇ ਹਾਂ ਕਿ ਇਹ ਸਭ ਕਿਸਮਤ ਦੀ ਮਾਰ ਹੈ, ਪਰ ਸੱਚਾਈ ਇਹ ਹੈ ਕਿ ਇਸ ਦੇ ਪਿੱਛੇ ਕੁਝ ਖਾਸ ਨਿਯਮ ਕੰਮ ਕਰਦੇ ਹਨ। ਇਹ ਉਹ ਨਿਯਮ ਹਨ ਜਿਨ੍ਹਾਂ ਨੂੰ ਹਰ ਅਮੀਰ ਵਿਅਕਤੀ ਆਪਣੀ ਜ਼ਿੰਦਗੀ ਦਾ ਹਿੱਸਾ ਬਣਾਉਂਦਾ ਹੈ। ਇਹ ਨਿਯਮ ਉਹਨਾਂ ਦੀਆਂ ਆਦਤਾਂ, ਸੋਚ ਦੇ ਢੰਗ ਅਤੇ ਕੰਮ ਕਰਨ ਦੇ ਤਰੀਕਿਆਂ ਵਿੱਚ ਝਲਕਦੇ ਹਨ। ਅਸੀਂ ਅਕਸਰ ਸਿਰਫ ਚਮਕਦਾਰ ਨਤੀਜੇ ਵੇਖਦੇ ਹਾਂ, ਪਰ ਉਹ ਅਸਲ ਕਾਰਨ ਨਹੀਂ ਸਮਝਦੇ ਜੋ ਉਸ ਪਿੱਛੇ ਲੁਕਿਆ ਹੁੰਦਾ ਹੈ। ਅੱਜ ਅਸੀਂ ਤੁਹਾਨੂੰ ਅਮੀਰੀ ਦੇ 5 ਨਿਯਮ ਦੱਸਣ ਜਾ ਰਹੇ ਹਾਂ ਜੋ ਹਰ ਕਾਮਯਾਬ ਇਨਸਾਨ ਦੀ ਕਹਾਣੀ ਦਾ ਮੁੱਢ ਬਣਦੇ ਹਨ। ਇਹ ਨਿਯਮ ਨਵੀਆਂ ਮਿਸਾਲਾਂ ਨਾਲ ਸਮਝਾਏ ਜਾਣਗੇ ਜੋ ਤੁਹਾਡੀ ਸੋਚ ਨੂੰ ਨਵੀਂ ਉਡਾਣ ਦੇ ਸਕਣ। ਤੁਸੀਂ ਜਾਣੋਗੇ ਕਿ ਅਮੀਰੀ ਸਿਰਫ ਪੈਸੇ ਜੋੜਨ ਦਾ ਨਾਮ ਨਹੀਂ, ਸਗੋਂ ਇੱਕ ਸੋਚ ਹੈ। ਜਦੋਂ ਤੱਕ ਸੋਚ ਨਹੀਂ ਬਦਲਦੀ, ਨਤੀਜੇ ਵੀ ਨਹੀਂ ਬਦਲਦੇ। ਜੇ ਤੁਸੀਂ ਆਪਣੀ ਜ਼ਿੰਦਗੀ ਵਿੱਚ ਸੱਚਮੁੱਚ ਉਚਾਈਆਂ ਛੂਹਣਾ ਚਾਹੁੰਦੇ ਹੋ, ਤਾਂ ਇਹਨਾਂ ਨਿਯਮਾਂ ਨੂੰ ਦਿਲੋਂ ਅਪਣਾਓ। ਆਓ ਸ਼ੁਰੂਆਤ ਕਰੀਏ। ਨਿਯਮ ਨੰਬਰ 1, ਅਮੀਰ ਬਣੋ ਨਹੀਂ, ਅਮੀਰ ਰਹੋ। ਜ਼ਿੰਦਗੀ ਇੱਕ ਅਜਿਹਾ ਸਫ਼ਰ ਹੈ ਜਿੱਥੇ ਹਰ ਮੋੜ ਤੇ ਅਣਜਾਣ ਚੁਣੌਤੀਆਂ ਖੜੀਆਂ ਹੁੰਦੀਆਂ ਹਨ। ਅਸੀਂ ਅਕਸਰ ਸੋਚਦੇ ਹਾਂ ਕਿ ਸਭ ਕੁਝ ਸਦਾ ਚੱਲਦਾ ਰਹੇਗਾ, ਪਰ ਸੱਚਾਈ ਇਹ ਹੈ ਕਿ ਜ਼ਿੰਦਗੀ ਕਦੇ ਵੀ ਇੱਕ ਰੇਖਾ ਵਿੱਚ ਨਹੀਂ ਚੱਲਦੀ। ਅਮੀਰ ਲੋਕ ਇਸ ਸੱਚ ਨੂੰ ਚੰਗੀ ਤਰ੍ਹਾਂ ਸਮਝਦੇ ਹਨ। ਉਹ ਬੁਰੇ ਵਕਤ ਲਈ ਪਹਿਲਾਂ ਹੀ ਆਪਣੀ ਰਣਨੀਤੀ ਤਿਆਰ ਕਰ ਲੈਂਦੇ ਹਨ। 2004 ਦੀ ਹਿੰਦ ਮਹਾਸਾਗਰ ਸੁਨਾਮੀ ਨੇ ਸਾਨੂੰ ਸਭ ਨੂੰ ਸਿੱਖਿਆ ਦਿੱਤੀ ਕਿ ਜ਼ਿੰਦਗੀ ਪਲ ਵਿੱਚ ਬਦਲ ਸਕਦੀ ਹੈ। ਜਿਹੜੇ ਲੋਕਾਂ ਨੇ ਪਹਿਲਾਂ ਤੋਂ ਵਿੱਤੀ ਸੁਰੱਖਿਆ ਦਾ ਪ੍ਰਬੰਧ ਕੀਤਾ ਸੀ, ਉਹ ਮੁਸੀਬਤ ਦੇ ਬਾਵਜੂਦ ਡਟ ਕੇ ਸਾਹਮਣਾ ਕਰ ਸਕੇ, ਪਰ ਜਿਨ੍ਹਾਂ ਕੋਲ ਕੋਈ ਬੈਕਅਪ ਨਹੀਂ ਸੀ, ਉਹ ਮੁਸੀਬਤ ਦੀ ਮਾਰ ਹੇਠ ਦਬ ਗਏ। ਇਹ ਸਾਨੂੰ ਸਿਖਾਉਂਦਾ ਹੈ ਕਿ ਜ਼ਿੰਦਗੀ ਵਿੱਚ ਹਮੇਸ਼ਾ ਇੱਕ ਮਜ਼ਬੂਤ ਸੁਰੱਖਿਆ ਜਾਲ ਤਿਆਰ ਕਰਨਾ ਜ਼ਰੂਰੀ ਹੈ। ਜਿਵੇਂ ਕਾਰ ਵਿੱਚ ਸਪੇਅਰ ਟਾਇਰ ਹੁੰਦਾ ਹੈ, ਉਸੇ ਤਰ੍ਹਾਂ ਜ਼ਿੰਦਗੀ ਵਿੱਚ ਐਮਰਜੈਂਸੀ ਫੰਡ ਹੋਣਾ ਜ਼ਰੂਰੀ ਹੈ। ਅਮੀਰ ਲੋਕ ਸਿਰਫ ਮੌਜ-ਮਸਤੀ ਵਿੱਚ ਨਹੀਂ ਡੁੱਬਦੇ, ਉਹ ਅਗਲੇ ਦਿਨ ਦੀ ਸੋਚ ਨੂੰ ਵੀ ਪਹਿਲ ਦਿੰਦੇ ਹਨ। ਟਰਮ ਇੰਸ਼ੋਰੈਂਸ, ਸਹੀ ਨਿਵੇਸ਼ ਅਤੇ ਬਚਤ, ਇਹ ਸਭ ਅਮੀਰੀ ਦੀ ਨੀਂਹ ਨੂੰ ਮਜ਼ਬੂਤ ਕਰਦੇ ਹਨ। ਅਸਲ ਅਮੀਰੀ ਪੈਸੇ ਜੋੜਨ ਵਿੱਚ ਨਹੀਂ, ਸਗੋਂ ਸੁਰੱਖਿਆ ਅਤੇ ਸਥਿਰਤਾ ਬਣਾਉਣ ਵਿੱਚ ਹੈ। ਇਸ ਨਾਲ ਨਾ ਸਿਰਫ ਤੁਸੀਂ, ਸਗੋਂ ਤੁਹਾਡਾ ਪਰਿਵਾਰ ਵੀ ਸੁਰੱਖਿਅਤ ਰਹਿੰਦਾ ਹੈ।
ਅਮੀਰ ਬਣਨਾ ਹੀ ਨਹੀਂ, ਅਮੀਰ ਰਹਿਣਾ ਅਸਲ ਮਕਸਦ ਹੈ। ਜੋ ਲੋਕ ਸੰਕਟ ਦੀ ਤਿਆਰੀ ਕਰ ਲੈਂਦੇ ਹਨ, ਉਹੀ ਜ਼ਿੰਦਗੀ ਦੀ ਲੰਮੀ ਦੌੜ ਵਿੱਚ ਜਿੱਤਦੇ ਹਨ। ਜ਼ਿੰਦਗੀ ਹਰ ਵਾਰ ਨਵੇਂ ਇਮਤਿਹਾਨ ਲਿਆਏਗੀ, ਪਰ ਤਿਆਰੀ ਸਾਨੂੰ ਹਰ ਵਾਰ ਜ਼ਮੀਨ ਤੇ ਮਜ਼ਬੂਤ ਖੜਾ ਰੱਖੇਗੀ। ਨਿਯਮ ਨੰਬਰ 2, ਖਰੀਦੋ ਨਹੀਂ ਜੋ ਤੁਸੀਂ ਅਫੋਰਡ ਕਰ ਸਕਦੇ ਹੋ। ਅਮੀਰ ਲੋਕ ਸਿਰਫ ਉਹੀ ਖਰੀਦਦੇ ਹਨ ਜੋ ਉਹਨਾਂ ਦੀ ਜੇਬ ਨੂੰ ਸਹਿਜ ਮਹਿਸੂਸ ਕਰਾਉਂਦਾ ਹੈ। ਉਹ ਆਪਣੇ ਪੈਸੇ ਨੂੰ ਸਿਆਣਪ ਨਾਲ ਖਰਚਦੇ ਹਨ। ਮਿਸਾਲ ਵਜੋਂ, ਸਚਿਨ ਤੇਂਦੁਲਕਰ, ਜਿਹੜੇ ਕਰੋੜਾਂ ਦੇ ਮਾਲਕ ਸਨ, ਨੇ ਸਾਲਾਂ ਤੱਕ ਆਪਣੀ ਪੁਰਾਣੀ ਕਾਰ ਨਾਲ ਸਫ਼ਰ ਕੀਤਾ। ਉਹ ਚਾਹੁੰਦੇ ਤਾਂ ਦੁਨੀਆ ਦੀ ਸਭ ਤੋਂ ਮਹਿੰਗੀ ਕਾਰ ਖਰੀਦ ਸਕਦੇ ਸਨ, ਪਰ ਉਹਨਾਂ ਨੇ ਪੈਸੇ ਨੂੰ ਫਜ਼ੂਲ ਖਰਚਣ ਦੀ ਬਜਾਏ ਨਿਵੇਸ਼ ਅਤੇ ਬਿਜ਼ਨਸ ਵਿੱਚ ਲਗਾਇਆ। ਦੂਜੇ ਪਾਸੇ ਮਿਡਲ ਕਲਾਸ ਦਾ ਇੱਕ ਨੌਜਵਾਨ, ਜਿਸ ਦੀ ਮਹੀਨੇ ਦੀ ਕਮਾਈ 20,000 ਰੁਪਏ ਹੈ, EMI ਦੇ ਸਹਾਰੇ ਨਵਾਂ ਸਮਾਰਟਫੋਨ ਜਾਂ ਬਾਈਕ ਖਰੀਦ ਲੈਂਦਾ ਹੈ। ਉਹ ਸੋਚਦਾ ਹੈ ਕਿ ਇਹ ਚੀਜ਼ਾਂ ਉਸ ਦੀ ਸ਼ਖਸੀਅਤ ਨੂੰ ਨਿਖਾਰਨਗੀਆਂ, ਪਰ ਅਸਲ ਵਿੱਚ ਇਹ ਉਸ ਨੂੰ ਕਰਜ਼ੇ ਦੇ ਜਾਲ ਵਿੱਚ ਫਸਾ ਦਿੰਦੀਆਂ ਹਨ। ਅਮੀਰ ਲੋਕ ਸੋਚਦੇ ਹਨ, ਕੀ ਮੈਂ ਇਸ ਨੂੰ ਸਹੀ ਮਾਇਨੇ ਵਿੱਚ ਅਫੋਰਡ ਕਰ ਸਕਦਾ ਹਾਂ? ਜਦਕਿ ਗਰੀਬ ਲੋਕ ਸਿਰਫ ਇਹ ਸੋਚਦੇ ਹਨ, ਕੀ ਮੈਂ ਕਿਸੇ ਤਰ੍ਹਾਂ ਇਸ ਨੂੰ ਖਰੀਦ ਸਕਦਾ ਹਾਂ? ਇਹੀ ਸੋਚ ਦਾ ਫਰਕ ਅਮੀਰੀ ਅਤੇ ਗਰੀਬੀ ਵਿਚਕਾਰ ਦੀ ਖਾਈ ਨੂੰ ਹੋਰ ਚੌੜਾ ਕਰਦਾ ਹੈ। ਜੇ ਤੁਸੀਂ ਅਮੀਰ ਬਣਨ ਦਾ ਸੁਪਨਾ ਵੇਖਦੇ ਹੋ, ਤਾਂ ਸੋਚ ਸਮਝ ਕੇ ਖਰਚ ਕਰੋ। ਆਪਣੀ ਆਮਦਨ ਅਤੇ ਖਰਚ ਵਿਚਕਾਰ ਸੰਤੁਲਨ ਬਣਾਓ। ਦੂਜਿਆਂ ਦੀ ਦੇਖਾ-ਦੇਖੀ ਵਿੱਚ ਨਾ ਫਸੋ। ਆਪਣੇ ਹਾਲਾਤਾਂ ਅਨੁਸਾਰ ਖਰੀਦੋ। ਪੈਸੇ ਨੂੰ ਸੰਭਾਲਣ ਦੀ ਅਸਲ ਸਮਝ ਹੀ ਤੁਹਾਨੂੰ ਅਮੀਰੀ ਦੇ ਰਾਹ ਤੇ ਅੱਗੇ ਵਧਾਏਗੀ। ਨਿਯਮ ਨੰਬਰ 3, ਬੱਚਤ ਕਰੋ ਅਤੇ ਸਹੀ ਜਗ੍ਹਾ ਨਿਵੇਸ਼ ਕਰੋ। ਬੱਚਤ ਅਮੀਰੀ ਦੀ ਪਹਿਲੀ ਸੀੜ੍ਹੀ ਹੈ, ਪਰ ਇਹ ਸੀੜ੍ਹੀ ਉਦੋਂ ਹੀ ਅਰਥ ਰੱਖਦੀ ਹੈ ਜਦੋਂ ਤੁਹਾਡਾ ਪੈਸਾ ਸਹੀ ਜਗ੍ਹਾ ਨਿਵੇਸ਼ ਹੁੰਦਾ ਹੈ। ਇਤਿਹਾਸ ਸਾਨੂੰ ਸਿਖਾਉਂਦਾ ਹੈ। ਕਤਰ ਨੇ ਆਪਣੀ ਤੇਲ ਅਤੇ ਗੈਸ ਦੀ ਕਮਾਈ ਨੂੰ ਸਿਰਫ ਖਰਚਣ ਦੀ ਬਜਾਏ ਸਿਆਣਪ ਨਾਲ ਇਨਵੈਸਟ ਕੀਤਾ। ਅੰਤਰਰਾਸ਼ਟਰੀ ਕੰਪਨੀਆਂ, ਜਾਇਦਾਦ ਅਤੇ ਟੈਕਨੋਲੋਜੀ ਵਿੱਚ ਕੀਤੇ ਇਸ ਇਨਵੈਸਟ ਨੇ ਅੱਜ ਕਤਰ ਨੂੰ ਦੁਨੀਆ ਦੇ ਅਮੀਰ ਦੇਸ਼ਾਂ ਵਿੱਚ ਖੜ੍ਹਾ ਕਰ ਦਿੱਤਾ। ਦੂਜੇ ਪਾਸੇ ਨਾਈਜੀਰੀਆ ਨੇ ਵੀ ਤੇਲ ਦੀ ਖੋਜ ਕੀਤੀ, ਪਰ ਭ੍ਰਿਸ਼ਟਾਚਾਰ, ਗਲਤ ਨੀਤੀਆਂ ਅਤੇ ਲਾਪਰਵਾਹੀ ਨੇ ਉਸ ਦੀ ਕਮਾਈ ਨੂੰ ਬਰਬਾਦ ਕਰ ਦਿੱਤਾ। ਨਤੀਜਾ, ਅੱਜ ਨਾਈਜੀਰੀਆ ਆਰਥਿਕ ਸੰਕਟ ਨਾਲ ਜੂਝ ਰਿਹਾ ਹੈ। ਇਹ ਸਾਨੂੰ ਸਿਖਾਉਂਦਾ ਹੈ ਕਿ ਸਿਰਫ ਕਮਾਉਣਾ ਹੀ ਕਾਫੀ ਨਹੀਂ, ਪੈਸੇ ਨੂੰ ਕਿੱਥੇ ਅਤੇ ਕਿਵੇਂ ਲਗਾਇਆ ਜਾ ਰਿਹਾ ਹੈ, ਇਹ ਸਭ ਤੋਂ ਅਹਿਮ ਹੈ। ਤੁਸੀਂ ਵੀ ਆਪਣੀ ਬਚਤ ਨੂੰ ਸਟਾਕ ਮਾਰਕੀਟ, ਮਿਊਚੁਅਲ ਫੰਡ ਜਾਂ ਹੋਰ ਸੁਰੱਖਿਅਤ ਵਿਕਲਪਾਂ ਵਿੱਚ ਇਨਵੈਸਟ ਕਰਕੇ ਆਪਣੇ ਭਵਿੱਖ ਨੂੰ ਸੁਰੱਖਿਅਤ ਕਰ ਸਕਦੇ ਹੋ। ਸਹੀ ਨਿਵੇਸ਼ ਸਿਰਫ ਪੈਸਾ ਹੀ ਨਹੀਂ ਵਧਾਉਂਦਾ, ਸਗੋਂ ਲੰਮੇ ਸਮੇਂ ਲਈ ਸਥਿਰਤਾ ਵੀ ਦਿੰਦਾ ਹੈ। ਆਪਣੀ ਬਚਤ ਨੂੰ ਸੁਰੱਖਿਅਤ ਅਤੇ ਸਿਆਣਪ ਨਾਲ ਵਧਾਓ, ਕਿਉਂਕਿ ਇਹੀ ਅਮੀਰੀ ਦਾ ਅਸਲ ਰਾਜ਼ ਹੈ। ਨਿਯਮ ਨੰਬਰ 4, ਮੌਕੇ ਦਾ ਫਾਇਦਾ ਉਠਾਓ। ਇਸ ਦੁਨੀਆ ਵਿੱਚ ਮੌਕੇ ਹਰ ਰੋਜ਼ ਤੁਹਾਡੇ ਦਰਵਾਜ਼ੇ ਤੇ ਦਸਤਕ ਦਿੰਦੇ ਹਨ, ਪਰ ਸਫਲਤਾ ਉਸੇ ਨੂੰ ਮਿਲਦੀ ਹੈ ਜੋ ਇਹਨਾਂ ਮੌਕਿਆਂ ਨੂੰ ਪਛਾਣ ਕੇ ਹਿੰਮਤ ਨਾਲ ਅੱਗੇ ਵਧਦਾ ਹੈ। ਅਮੀਰ ਲੋਕ ਮੌਕਿਆਂ ਦੀ ਪਰਖ ਕਰਨ ਵਿੱਚ ਮਾਹਰ ਹੁੰਦੇ ਹਨ। 2008 ਦੀ ਵਿਸ਼ਵ ਵਿਆਪੀ ਮੰਦੀ ਨੂੰ ਹੀ ਵੇਖ ਲਓ। ਜਦੋਂ ਸਾਰਾ ਸੰਸਾਰ ਡਰ ਅਤੇ ਅਨਿਸ਼ਚਿਤਤਾ ਵਿੱਚ ਡੁੱਬਿਆ ਹੋਇਆ ਸੀ, ਐਲਨ ਮਸਕ ਨੇ ਹਿੰਮਤ ਦਿਖਾਈ। ਉਸਨੇ ਟੇਸਲਾ ਵਿੱਚ ਵੱਡਾ ਨਿਵੇਸ਼ ਕੀਤਾ, ਜਦਕਿ ਬਾਕੀ ਸਾਰੇ ਪਿੱਛੇ ਹਟ ਰਹੇ ਸਨ। ਬਾਜ਼ਾਰ ਡਿੱਗ ਰਿਹਾ ਸੀ, ਹਾਲਾਤ ਅਸਥਿਰ ਸਨ, ਪਰ ਮਸਕ ਨੇ ਮੌਕੇ ਨੂੰ ਸਮਝਿਆ।
ਉਸਨੇ ਡਰ ਨੂੰ ਆਪਣੇ ਰਾਹ ਦੇ ਰੁਕਾਵਟ ਨਹੀਂ ਬਣਨ ਦਿੱਤਾ। ਅੱਜ ਟੇਸਲਾ ਦੁਨੀਆ ਦੀਆਂ ਸਭ ਤੋਂ ਵੱਡੀਆਂ ਕੰਪਨੀਆਂ ਵਿੱਚ ਸ਼ੁਮਾਰ ਹੈ। ਇਹ ਸਿੱਖਿਆ ਦਿੰਦਾ ਹੈ ਕਿ ਸੰਕਟ ਦੇ ਸਮੇਂ ਵੀ ਮੌਕੇ ਲੁਕੇ ਹੁੰਦੇ ਹਨ। ਹਿੰਮਤ ਅਤੇ ਸਿਆਣਪ ਨਾਲ ਲਿਆ ਫੈਸਲਾ ਸਫਲਤਾ ਦੀ ਕੁੰਜੀ ਹੈ। ਜੋ ਲੋਕ ਮੌਕਿਆਂ ਨੂੰ ਨਜ਼ਰਅੰਦਾਜ਼ ਕਰਦੇ ਹਨ, ਉਹ ਅਕਸਰ ਪਛਤਾਵੇ ਦੀ ਅੱਗ ਵਿੱਚ ਸੜਦੇ ਹਨ। ਮੌਕਾ ਹਮੇਸ਼ਾ ਤਿਆਰ ਖੜਾ ਹੁੰਦਾ ਹੈ, ਪਰ ਜਿੱਤ ਉਸ ਦੀ ਹੁੰਦੀ ਹੈ ਜੋ ਤਿਆਰ ਹੋ ਕੇ ਅੱਗੇ ਵਧਦਾ ਹੈ। ਮਾਰਕੀਟ ਦੀ ਖੋਜ ਕਰੋ, ਹਾਲਾਤਾਂ ਨੂੰ ਸਮਝੋ ਅਤੇ ਸਹੀ ਸਮੇਂ ਤੇ ਨਿਵੇਸ਼ ਕਰੋ। ਜਦੋਂ ਦੂਜੇ ਡਰਦੇ ਹਨ, ਤੁਸੀਂ ਹਿੰਮਤ ਨਾਲ ਅੱਗੇ ਵਧੋ। ਮੌਕੇ ਦੋ ਵਾਰ ਨਹੀਂ ਆਉਂਦੇ। ਅੱਖਾਂ ਖੁੱਲੀਆਂ ਰੱਖੋ, ਮੌਕੇ ਨੂੰ ਫੜੋ ਅਤੇ ਆਪਣੇ ਸੁਪਨਿਆਂ ਨੂੰ ਹਕੀਕਤ ਵਿੱਚ ਬਦਲੋ। ਜ਼ਿੰਦਗੀ ਉਹਨਾਂ ਦੀ ਹੈ ਜੋ ਹਿੰਮਤ ਦਿਖਾਉਂਦੇ ਹਨ। ਨਿਯਮ ਨੰਬਰ 5, ਦਿਖਾਵੇ ਤੋਂ ਬਚੋ। ਅਮੀਰ ਲੋਕ ਕਦੇ ਵੀ ਦਿਖਾਵੇ ਦੀ ਦੌੜ ਵਿੱਚ ਨਹੀਂ ਭੱਜਦੇ। ਉਹ ਸਾਦਗੀ ਨੂੰ ਆਪਣਾ ਸਭ ਤੋਂ ਵੱਡਾ ਗਹਿਣਾ ਸਮਝਦੇ ਹਨ। ਰਤਨ ਟਾਟਾ ਵਰਗੇ ਮਹਾਨ ਵਿਅਕਤੀ, ਜਿਨ੍ਹਾਂ ਕੋਲ ਅਰਬਾਂ ਦੀ ਦੌਲਤ ਹੈ, ਸਾਦਾ ਜੀਵਨ ਜਿਉਂਦੇ ਸਨ। ਉਹ ਚਮਕਦਾਰ ਪਾਰਟੀਆਂ ਜਾਂ ਦਿਖਾਵੇ ਦੀ ਜ਼ਿੰਦਗੀ ਤੋਂ ਮੀਲਾਂ ਦੂਰ ਰਹਿੰਦੇ ਸਨ। ਰਤਨ ਟਾਟਾ ਦੀ ਸਾਦਗੀ ਅਤੇ ਸਫਲਤਾ ਸਾਡੇ ਲਈ ਮਿਸਾਲ ਹੈ। ਅਸਲ ਅਮੀਰੀ ਦਿਲ ਵਿੱਚ ਹੁੰਦੀ ਹੈ, ਨਕਲੀ ਚਮਕ ਵਿੱਚ ਨਹੀਂ। ਪਰ ਮਿਡਲ ਕਲਾਸ ਦੇ ਕਈ ਲੋਕ ਦਿਖਾਵੇ ਦੇ ਜਾਲ ਵਿੱਚ ਫਸ ਜਾਂਦੇ ਹਨ। ਸੋਸ਼ਲ ਮੀਡੀਆ ਤੇ ਚਮਕਦਾਰ ਜ਼ਿੰਦਗੀ ਦਿਖਾਉਣ ਦੀ ਹੋੜ ਵਿੱਚ ਉਹ ਮਹਿੰਗੀਆਂ ਕਾਰਾਂ, ਬ੍ਰਾਂਡਡ ਕੱਪੜੇ ਅਤੇ ਆਲੀਸ਼ਾਨ ਘਰਾਂ ਲਈ ਕਰਜ਼ੇ ਦੇ ਪਿੱਛੇ ਭੱਜਦੇ ਹਨ। ਇਹ ਕਰਜ਼ੇ ਉਹਨਾਂ ਨੂੰ ਮੁਸੀਬਤਾਂ ਦੀ ਡੂੰਘੀ ਖੱਡ ਵਿੱਚ ਸੁੱਟ ਦਿੰਦੇ ਹਨ। ਸੋਸ਼ਲ ਮੀਡੀਆ ਦੀ ਚਮਕਦਾਰ ਦੁਨੀਆ ਇੱਕ ਭਰਮ ਹੈ। ਇਹ ਪੰਜ ਨਿਯਮ ਅਪਣਾ ਕੇ ਤੁਸੀਂ ਨਾ ਸਿਰਫ ਅਮੀਰ ਬਣ ਸਕਦੇ ਹੋ, ਸਗੋਂ ਅਮੀਰ ਰਹਿ ਕੇ ਜ਼ਿੰਦਗੀ ਦੀ ਹਰ ਚੁਣੌਤੀ ਦਾ ਸਾਹਮਣਾ ਕਰ ਸਕਦੇ ਹੋ। ਜੇ ਇਹ ਗੱਲਾਂ ਤੁਹਾਡੇ ਦਿਲ ਨੂੰ ਛੂਹ ਗਈਆਂ ਹਨ, ਤਾਂ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰੋ। ਇਸ ਜਾਣਕਾਰੀ ਨੂੰ ਹੋਰਾਂ ਨਾਲ ਸ਼ੇਅਰ ਕਰੋ ਤਾਂ ਜੋ ਹਰ ਕੋਈ ਅਮੀਰੀ ਦੇ ਇਸ ਸਫ਼ਰ ਦਾ ਹਿੱਸਾ ਬਣ ਸਕੇ। ਵੀਡੀਓ ਨੂੰ ਲਾਈਕ ਕਰੋ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਆਓ ਮਿਲ ਕੇ ਅਮੀਰੀ ਦੇ ਰਾਹ ਤੇ ਚੱਲੀਏ।